ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਚਾਚੇ ਦੇ ਮਗਰ ਗੇੜਾ ਮਾਰਿਆ। ਆਹ ਜਿਹੜਾ ਰੌਲਾ ਪਿਆ ਨਾ ਸੁਖਬੀਰ ਬਾਦਲ ਦਾ, ਉਹਨੇ ਅਸਤੀਫਾ ਦੇ ਦਿੱਤਾ, ਉਹਦਾ ਕਾਰਨ ਪੁੱਛਣਾ। ਇਹਨੂੰ ਪਤਾ ਨਹੀਂ ਕਿ ਮੈਂ ਆ ਰਿਹਾ ਪਿੱਛੇ। ਹਾਂਜੀ ਚਾਚਾ ਜੀ, ਸਤਿ ਸ਼੍ਰੀ ਅਕਾਲ।
ਆਹ ਕੀ ਜੱਟਾ, ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ, ਕਿਰਪਾ।
ਅੱਛਾ, ਮੈਂ ਤੈਨੂੰ ਅੱਜ ਪਿੱਛੇ ਪੁੱਛਣ ਆਇਆ, ਮੈਨੂੰ ਪਤਾ ਲੱਗਾ ਵੀ ਤੂੰ ਇੱਥੇ ਪੈਲੀ 'ਚ ਗੇੜਾ ਮਾਰਨ ਡਿਆ।
ਹਾਂ।
ਮੈਂ ਪੁੱਛਣ ਆਇਆ ਵੀ ਜਿਹੜਾ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ, ਬੜਾ ਰੌਲਾ ਪਿਆ, ਉਹਦਾ ਕੀ ਕਾਰਨ ਕੀ ਹੈ?
ਹਾਂ ਹਾਂ, ਰੌਲਾ ਤਾਂ ਜੱਟਾ ਪੈਣਾ ਹੀ ਸੀ। ਉਸ ਬੰਦੇ ਨੇ ਇਤਿਹਾਸ ਸਿਰਜਤਾ। ਅਕਾਲੀ ਦਲ ਹਮੇਸ਼ਾ ਇਸ ਪੰਜਾਬ ਦੇ ਭਲੇ ਲਈ, ਪੰਥ ਦੇ ਭਲੇ ਲਈ ਲੜਾਈਆਂ ਲੜਦਾ ਤੇ ਜੇਲ੍ਹਾਂ ਹੀ ਕੱਟਦਾ ਰਿਹਾ। ਪਹਿਲੀ ਵਾਰ ਹੋਇਆ ਸੀ ਕਿ ਪੰਜਾਬ ਦੇ ਵਿੱਚ ਦਸ ਸਾਲ ਜੇਕਰ ਸ਼੍ਰੋਮਣੀ ਅਕਾਲੀ ਦਲ ਨੇ ਇੱਥੇ ਸੇਵਾ ਨਿਭਾਈ ਹੈ, ਯਾਨੀ ਕਿ ਜਿਹਨੂੰ ਆਪਾਂ ਸੱਤਾ ਕਹਿ ਦਿੰਨੇ ਆ, ਉਹਦੀ ਪ੍ਰਧਾਨਗੀ ਵਿੱਚ ਹੋਇਆ। ਇਤਿਹਾਸ ਸਿਰਜਤਾ ਉਸ ਬੰਦੇ ਨੇ, ਤੇ ਰੌਲਾ ਤਾਂ ਪੈਣਾ ਹੀ ਸੀ ਉਹਦਾ। ਉਸ ਬੰਦੇ ਨੇ ਇਤਿਹਾਸ ਸਿਰਜਤਾ ਪੰਜਾਬ ਦੇ ਵਿੱਚ ਏਅਰਪੋਰਟ ਬਣਾ ਕੇ। ਉਸ ਬੰਦੇ ਨੇ ਇਤਿਹਾਸ ਸਿਰਜਤਾ ਜਿਹੜੀ ਆਮੋ ਆਮ ਬਿਜਲੀ ਅੱਜ ਹੋਈ ਫਿਰਦੀ ਹੈ, ਜਿਹੜੀਆਂ ਸਰਕਾਰਾਂ ਕਹਿੰਦੀਆਂ ਨੇ ਅਸੀਂ ਫ੍ਰੀ ਦੇਣੀਆਂ, ਜਿਹੜੀਆਂ ਅੱਜ ਦੀਆਂ ਸਰਕਾਰਾਂ ਕਹਿੰਦੀਆਂ, ਇਹ ਉਹਦੇ ਇਤਿਹਾਸ ਸਿਰਜੇ ਹੋਏ ਨੇ ਸਾਰੇ।
ਹੂੰ ਹੂੰ
ਉਸ ਬੰਦੇ ਨੇ ਇਤਿਹਾਸ ਸਿਰਜਤਾ ਛੇ ਲਾਈਨ ਮਾਰਗੀ ਸੜਕਾਂ ਬਣਾ ਕੇ, ਚਾਰ ਲਾਈਨ ਮਾਰਗੀ ਸੜਕਾਂ ਬਣਾ ਕੇ, ਵੱਡੇ ਵੱਡੇ ਪੁਲ ਬਣਾ ਕੇ। ਉਸ ਬੰਦੇ ਨੇ ਇਤਿਹਾਸ ਸਿਰਜਤਾ ਪੰਜਾਬ ਦੇ ਵਿੱਚ ਵੱਡੀਆਂ ਸੁਵਿਧਾਵਾਂ ਲਈ ਸੁਵਿਧਾ ਸੈਂਟਰ ਦੇ ਕੇ। ਉਸ ਬੰਦੇ ਨੇ ਇਤਿਹਾਸ ਸਿਰਜਤਾ ਪੰਜਾਬ ਦੇ ਵਿੱਚ ਗਰੀਬਾਂ ਲਈ ਆਟਾ ਦਾਲ ਸਕੀਮ ਚਲਾ ਕੇ। ਉਸ ਬੰਦੇ ਨੇ ਇਤਿਹਾਸ ਸਿਰਜਤਾ ਕਿਸਾਨਾਂ ਲਈ ਵੱਧ ਤੋਂ ਵੱਧ ਟਿਊਬਵੈੱਲ ਕਨੈਕਸ਼ਨ ਦੇ ਕੇ। ਉਸ ਬੰਦੇ ਨੇ ਇਤਿਹਾਸ ਸਿਰਜਤਾ ਪਿੰਡ ਪਿੰਡ ਮੰਡੀਆਂ ਬਣਾ ਕੇ, ਪਿੰਡਾਂ ਨੂੰ ਸੜਕਾਂ ਦੇ ਕੇ, ਗਲੀਆਂ ਨਾਲੀਆਂ ਬਹੁਤ ਵਧੀਆ ਦੇ ਕੇ, ਹਰ ਢਾਂਚਾ ਜਿਹੜਾ ਪਿੰਡਾਂ ਦੇ ਵਿੱਚ ਵਿਕਸਿਤ ਕਰਕੇ। ਉਸ ਬੰਦੇ ਨੇ ਇਤਿਹਾਸ ਸਿਰਜਤਾ ਸਾਡੀਆਂ ਕੌਮੀ ਯਾਦਗਾਰਾਂ ਬਣਾ ਕੇ।
ਹੂੰ
ਕਿਤੇ ਜੰਗੇ ਆਜ਼ਾਦੀ ਬਣ ਗਈ, ਕਿਤੇ ਸਾਡਾ ਵੱਡਾ ਘੱਲੂਘਾਰੇ ਦੀ ਯਾਦ ਬਣ ਗਈ, ਕਿਤੇ ਛੋਟੇ ਘੱਲੂਘਾਰੇ ਦੀ ਯਾਦ ਬਣ ਗਈ, ਕਿਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਦਿੱਤੀਆਂ ਹੋਈਆਂ ਜ਼ਮੀਨਾਂ, ਜਿਹੜਾ ਸਾਡਾ ਪਹਿਲਾ ਬਾਦਸ਼ਾਹ ਸੀ, ਉਹਦੀਆਂ ਯਾਦਗਾਰਾਂ ਬਣ ਗਈਆਂ, ਕਿਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਚੁਗਿਰਦਾ ਸਵਾਰ ਕੇ ਰੱਖਤਾ, ਕਿਤੇ ਉਸ ਬੰਦੇ ਨੇ ਸਾਰੇ ਹੀ ਧਰਮਾਂ ਨੂੰ ਸਤਿਕਾਰ ਦਿੰਦਿਆਂ ਉਹਨਾਂ ਨੂੰ ਵੀ ਪੂਰੇ ਨਾਲ ਉਹਨਾਂ ਦੇ ਧਰਮਾਂ ਦਾ ਵੀ ਸਤਿਕਾਰ ਕੀਤਾ, ਆਪਸੀ ਭਾਈਚਾਰਕ ਸਾਂਝ ਪੈਦਾ ਕੀਤੀ। ਕਿਸਾਨਾਂ ਦੀ ਜਿੱਥੇ ਗੱਲ ਆ ਗਈ, ਉੱਥੇ ਸਾਰੇ ਤੋਂ ਵੱਡੇ ਗੱਠਜੋੜ ਤੋੜ ਕੇ, ਮਿਨਿਸਟਰੀ ਛੱਡ ਕੇ ਕਿਸਾਨਾਂ ਦੇ ਨਾਲ ਖੜ ਗਿਆ।
ਹੋਰ ਪਤਾ ਨਹੀਂ ਕਿਹੜੇ ਕਿਹੜੇ ਕੰਮ ਜਿਹੜੇ ਉਹਨੇ ਨਹੀਂ ਕੀਤੇ ਪੰਜਾਬ ਦੇ ਲਈ। ਤੇ ਰੌਲਾ ਤਾਂ ਫਿਰ ਪੈਣਾ ਸੀ ਨਾ। ਜਿਹੜੀਆਂ ਬੱਚੀਆਂ ਨੂੰ ਕਿਤੇ ਸਾਈਕਲ ਦੇ ਦਿਓ ਸਕੂਲਾਂ ਦੇ ਵਿੱਚ, ਕਿਹੜੀਆਂ ਜਿਹੜੀਆਂ ਸਕੀਮਾਂ ਨੇ, ਪੈਨਸ਼ਨਾਂ ਤੱਕ ਦੀਆਂ ਜਿਹੜੀਆਂ ਸਕੀਮਾਂ ਨੇ ਉਹਨਾਂ ਦੀਆਂ ਲਾਈਆਂ ਹੋਈਆਂ ਨੇ, ਤੇ ਰੌਲਾ ਤਾਂ ਫਿਰ ਪਵੇਗਾ ਨਾ।
ਹੂੰ।
ਜਿਨ੍ਹਾਂ ਲੋਕਾਂ ਨੂੰ ਫਾਇਦੇ ਮਿਲਦੇ ਸੀ ਉਹ ਲੋਕ ਰੌਲਾ ਤਾਂ ਪਾਉਣਗੇ। ਦੂਜਾ ਇੱਕ ਉਹਨੇ ਹੋਰ ਵੱਡਾ ਇਤਿਹਾਸ ਸਿਰਜਤਾ।
ਉਹ ਕਿਹੜਾ?
ਕਹਿੰਦੇ ਆ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਬੇਅਦਬੀਆਂ ਹੋਈਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ।
ਹਾਂ।
ਰੌਲਾ ਪਾਉਂਦੇ ਆ, ਕਹਿੰਦੇ ਵੀ ਸੱਚੇ ਸੌਦੇ ਵਾਲੇ ਨੂੰ ਮਾਫੀ ਦਵਾਈ ਗਈ।
ਹੂੰ।
ਹੋਰ ਵੀ ਕੋਈ ਘਟਨਾਵਾਂ ਦਾ ਜ਼ਿਕਰ ਕਰਦੇ ਆ। ਉਸ ਇਨਸਾਨ ਨੇ ਸਿੱਧਾ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਚਰਨੀ ਪੈ ਕੇ ਝੋਲੀ ਅੱਡ ਕੇ ਮਾਫੀ ਮੰਗੀ ਕਿ ਮੈਂ ਪਾਰਟੀ ਦਾ ਪ੍ਰਧਾਨ ਆ, ਮੇਰੀ ਪ੍ਰਧਾਨਗੀ ਦੇ ਦੌਰਾਨ, ਮੇਰੀ ਸਰਕਾਰ ਦੇ ਦੌਰਾਨ ਅਨੇਕਾਂ ਵਗਿਆ ਹੋਈਆਂ ਹੋਣਗੀਆਂ, ਇਸ ਕਰਕੇ ਮੈਂ ਉਹਨਾਂ ਦੀ ਸਾਰੇ ਸਮੁੱਚੀ ਪਾਰਟੀ ਵੱਲੋਂ ਮਾਫੀ ਮੰਗ ਕੇ ਆਪਣੀ ਝੋਲੀ 'ਚ ਗਲਤੀਆਂ ਪਾਉਣਾ। ਉਹਨੇ ਨਹੀਂ ਕਿਹਾ ਕਿ ਮੇਰੇ ਤੋਂ ਉਹਨੇ ਗਲਤੀ ਕਰਾਈ, ਉਹਨੇ ਗਲਤੀ ਕਰਾਈ।
ਹੂੰ।
ਇਹ ਇੱਕ ਇਤਿਹਾਸ ਨਹੀਂ?
ਬਿਲਕੁਲ।
ਇੱਥੇ ਜਿਹੜੇ ਲੋਕ ਅੱਜ ਉਹਨੂੰ ਭੰਡ ਕੇ ਵੋਟਾਂ ਪਾਉਂਦੇ ਆ ਕਾਂਗਰਸ ਨੂੰ, ਜਿਨ੍ਹਾਂ ਨੂੰ ਇਤਿਹਾਸ ਭੁੱਲ ਗਿਆ, ਉੱਨੀ ਸੌ ਸੰਤਾਲੀ ਦਾ ਉਜਾੜਾ, ਜਿਹੜਾ ਸਾਡੇ ਲੋਕਾਂ ਦਾ ਦਸ ਲੱਖ ਕਤਲੇਆਮ ਹੋਇਆ, ਜਿਹੜਾ ਪੰਜਾਬ ਦੀ ਜਿਹੜਾ ਪੰਜਾਬ ਦੀ ਹਿੱਕ ਚੀਰ ਕੇ ਕੋਧਰ ਪੰਜਾਬ ਬਣਿਆ, ਕਿੱਧਰ ਬਣਿਆ, ਉਹ ਕਿਹਨੇ ਬਣਾਇਆ? ਕਾਂਗਰਸ ਦੇ ਉਸ ਵੇਲੇ ਦੇ ਆਗੂਆਂ ਨੇ। ਫੇਰ ਜਦੋਂ ਉਧਰੋਂ ਅਸੀਂ ਆਏ, ਸਾਨੂੰ ਆਉਂਦਿਆਂ ਨੂੰ ਜਰਾਇਮ ਪੇਸ਼ਾ ਦੱਸਿਆ ਗਿਆ, ਉਹ ਕਿਹਨਾਂ ਨੇ ਦੱਸਿਆ?
ਹੂੰ।
ਕਾਂਗਰਸ ਦੀਆਂ ਸਰਕਾਰਾਂ ਨੇ। ਫੇਰ ਇਹ ਸਾਨੂੰ ਜਦੋਂ ਭਾਸ਼ਾ ਦੇ ਆਧਾਰ ਤੇ ਸੂਬਿਆਂ ਦੀ ਵੰਡ ਹੋਈ, ਸਾਨੂੰ ਪੰਜਾਬੀ ਸੂਬਾ ਦੇਣ ਤੋਂ ਨਾ ਹੋਈ, ਅਸੀਂ ਪੰਜਾਬੀ ਸੂਬੇ ਦਾ ਮੋਰਚਾ ਲਾਇਆ ਤੇ ਸਰਦਾਰ ਸਾਹਿਬ ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਪਹਿਲੀ ਵਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਵਿਖੇ ਪੁਲਿਸ ਚੜ੍ਹਾਈ। ਉਹ ਕਿਹਨੇ ਚੜ੍ਹਾਈ? ਕਾਂਗਰਸ ਨੇ।
ਹੂੰ।
ਉੱਨੀ ਸੌ ਚੁਰਾਸੀ ਤੇ ਫੌਜਾਂ ਚੜ੍ਹਾਈਆਂ, ਸਾਡੇ ਯੋਧਿਆਂ ਨੂੰ ਸ਼ਹੀਦ ਕੀਤਾ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਹੋਰ ਸਾਡੇ ਅਨੇਕਾਂ ਸਿੱਖ ਸੰਗਤਾਂ ਉੱਥੇ ਸ਼ਹੀਦ ਹੋਈਆਂ। ਉਹ ਕਿਹਨੇ ਕਰਵਾਈਆਂ? ਕਾਂਗਰਸ ਨੇ। ਤੇ ਇੱਕ ਗੱਲ ਹੋਰ ਮੈਨੂੰ ਚੇਤਾ ਭੁੱਲ ਗਿਆ ਸੀ, ਹੁਣ ਮੈਂ ਯਾਦ ਕਰਾ ਦਿਆਂ। ਉਹਨਾਂ ਸੂਰਮਿਆਂ ਦੀ ਯਾਦਗਾਰ ਵੀ ਬਣਵਾਈ ਸੱਚਖੰਡ ਸ੍ਰੀ ਅਕਾਲ ਤਖਤ ਸਾਹਿਬ ਦਾ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ। ਉਹ ਕਿਹਨੇ ਬਣਵਾਈ?
ਹੂੰ।
ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ 'ਚ ਬਣੀ। ਇਹ ਸਭ ਤੋਂ ਵੱਡੀ ਗੱਲ ਏ। ਦੂਜੇ ਨੰਬਰ ਤੇ ਆ ਜਾ ਫਿਰ ਚੁਰਾਸੀ ਤੋਂ ਲੈ ਕੇ ਚੁਰਾਨਵੇਂ ਤੱਕ ਜੋ ਪੰਜਾਬ ਦੀ ਸਿੱਖ ਨੌਜਵਾਨੀ ਦਾ ਕਤਲ ਹੋਇਆ, ਜਿਸ ਤਰ੍ਹਾਂ ਪੰਜਾਬ ਨੂੰ ਤਬਾਹ ਕੀਤਾ ਗਿਆ, ਉਹ ਕਿਹਨੇ ਕੀਤਾ? ਕਾਂਗਰਸ ਨੇ। ਤੇ ਫਿਰ ਉਹ ਤਾਂ ਸਾਡੇ ਤੇ ਕਿੰਤੂ ਪਰੰਤੂ ਕੱਸਣਗੇ। ਤੇ ਕਦੀ ਆ ਕੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕਿਹਾ ਹਜ਼ਾਰਾਂ ਸਿੱਖ ਉਹਨਾਂ ਨੂੰ ਲੱਖਾਂ ਸਿੱਖ ਵੋਟ ਪਾਉਂਦੇ ਆ, ਬੜੀ ਚੌਧਰ ਜਗਾਉਂਦੇ ਆ, ਆਪਣੇ ਆਪ ਨੂੰ ਸਿੱਖ ਵੀ ਕਹਾਉਂਦੇ ਆ, ਗਾਤਰੇ ਵੀ ਪਾਈ ਫਿਰਦੇ ਆ, ਹਨਾ, ਬੜੇ ਵੱਡੇ ਭਾਸ਼ਣ ਵੀ ਕਰਦੇ ਆ।
ਹੂੰ।
ਉਹਦਾ ਚੇਤਾ ਭੁੱਲ ਜਾਂਦਾ। ਉਹ ਕਦੀ ਆ ਕੇ ਕਿਸੇ ਨੇ ਮਾਫੀ ਮੰਗੀ ਕਿ ਸਾਡੇ ਸਾਡੀ ਸਰਕਾਰ ਵੇਲੇ ਸਾਡੇ ਤੋਂ ਗਲਤੀਆਂ ਗੁਨਾਹ ਹੋਏ?
ਹੂੰ।
ਮੈਂ ਉਹਨੂੰ ਤਾਂ ਇਤਿਹਾਸਕ ਗੱਲ ਕਰਦਾ, ਕਿਸਾਨੀ ਦਾ ਤੇ ਸਾਡਾ ਮਸਲਾ ਆ ਗਿਆ।
ਹੂੰ।
ਉਸ ਨੇ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਤੋੜ ਕੇ ਉਹ ਮਾਰਿਆ, ਪਿੱਛੋਂ ਐਲਾਨ ਵੀ ਕੀਤਾ ਕਿ ਬਿਲਕੁਲ ਸਿਧਾਂਤਾਂ ਦੀ ਲੜਾਈ ਹੈ ਸਾਡੀ, ਅਸੀਂ ਇਹਨਾਂ ਨਾਲ ਗੱਠਜੋੜ ਨਹੀਂ ਕਰਾਂਗੇ, ਤੇ ਮਿਨਿਸਟਰੀ ਪਦ ਵੀ ਛੱਡਿਆ।
ਹੂੰ।
ਛੱਡਿਆ ਇੱਥੇ ਕਿਸੇ ਨੇ? ਕਦੇ ਲੜੀ ਹੈ ਲੜਾਈ ਕਿਸੇ ਨੇ? ਤੇ ਸਾਨੂੰ ਚਾਹੀਦਾ ਸੀ ਇੱਥੇ ਚੁਟਕਲੇ ਸੁਣਾਉਣ ਵਾਲਾ ਬੰਦਾ, ਸਾਨੂੰ ਚਾਹੀਦਾ ਸੀ ਇੱਥੇ ਜੋ ਦਿੱਲੀ ਕਹਿੰਦੀ ਉਹਦੇ ਇਸ਼ਾਰੇ ਤੇ ਚੱਲਣ ਵਾਲਾ ਬੰਦਾ, ਸਾਨੂੰ ਚਾਹੀਦਾ ਸੀ ਵੀ ਰੋਜ਼ ਸਟੇਜ ਤੇ ਇੱਕੋ ਗੱਲ ਹੀ ਕਰ ਆਵੇ ਤੇ ਲੋਕਾਂ ਨੂੰ ਮੂਰਖ ਬਣਾ ਦੇਵੇ।
ਹੂੰ।
ਨਾ ਪੰਜਾਬ ਦੀ ਤਰੱਕੀ ਦੀ ਲੋੜ ਸੀ, ਨਾ ਪੰਜਾਬ ਦੀ ਖੁਸ਼ਹਾਲੀ ਦੀ ਲੋੜ ਸੀ, ਨਾ ਪੰਜਾਬ 'ਚ ਜਿਹੜੇ ਕੰਮ ਹੋਏ ਉਹਨਾਂ ਦੀ ਲੋੜ ਸੀ। ਸਾਨੂੰ ਤਾਂ ਸਿਰਫ ਚਾਹੀਦਾ ਸਟੇਜ ਤੇ ਉਹ ਬੋਲਦਾ, ਅਸੀਂ ਥੱਲਿਓਂ ਤਾੜੀਆਂ ਮਾਰਦੇ, ਬੱਲੇ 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 ਬੱਲੇ, ਸ਼ਾਬਾ ਸ਼ਾਬਾ।
ਹੂੰ।
ਬਸ ਇਸੇ ਗੱਲ ਦਾ ਹੀ ਰੌਲਾ ਹੈ, ਹੋਰ ਕਿਸੇ ਗੱਲ ਦਾ ਰੌਲਾ ਨਹੀਂ। ਜਿਹੜੇ ਜਿਹੜੇ ਵੀ ਹਮਲੇ ਹੋਏ, ਉਸ ਬੰਦੇ ਨੇ ਹਮਲੇ ਦਾ ਟਾਕਰਾ ਕੀਤਾ, ਦੇ ਕਢਾ ਕੇ ਟਾਕਰਾ ਕੀਤਾ। ਉਹਨਾਂ ਚੀਜ਼ਾਂ ਦਾ ਰੌਲਾ ਹੈ। ਪਰ ਮੈਂ ਗੱਲ ਯਾਦ ਰੱਖ ਲਿਓ ਪੰਜਾਬੀਓ, ਠੀਕ ਹੈ, ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਉਹ ਸਮੁੱਚੇ ਸਿੱਖ ਪੰਥ ਨੇ ਮੰਨਣਾ ਹੁੰਦਾ। ਪਰ ਜਿਹੜੇ ਦੂਜੀਆਂ ਪਾਰਟੀਆਂ ਜਾ ਕੇ ਕਿਲਕਾਰੇ ਮਾਰਦੇ ਹੋ ਨਾ, ਆਪਣੇ ਅੰਦਰ ਕਦੇ ਝਾਤੀ ਮਾਰ ਕੇ ਵੇਖਿਓ। ਸੁਖਬੀਰ ਸਿੰਘ ਬਾਦਲ ਨੇ ਤਾਂ ਜਾ ਕੇ ਸੀਸ ਝੁਕਾਤਾ, ਕਦੀ ਆਪਦੇ ਪਾਰਟੀ ਦੇ ਕਾਵਾਂ ਨੂੰ ਵੀ ਕਹੋਗੇ? ਕਦੀ ਆਪਣੇ ਆਪ ਜਾ ਕੇ ਸ਼ਰਮ ਮਹਿਸੂਸ ਕਰੋਗੇ ਕਿ ਤੁਸੀਂ ਸਾਡੇ ਨਾਲ ਤੁਹਾਡੀਆਂ ਪਾਰਟੀਆਂ ਨੇ ਜਿਹੜਾ ਕੁਝ ਕੀਤਾ ਪੰਥ ਨਾਲ, ਉਹ ਭਾਈ ਸਾਨੂੰ ਮਾਫੀ ਦੇ ਦਿਓ? ਕਦੀ ਨਹੀਂ ਕੋਈ ਜਾਏਗਾ, ਕਿਉਂਕਿ ਸਿਰਫ ਤੋਂ ਸਿਰਫ ਇੱਕ ਬਹਾਨੇ, ਸਿਰਫ ਤੋਂ ਸਿਰਫ ਇੱਕ ਜਿਹੜੇ ਛੋਟੇ ਛੋਟੇ ਲਾਲਚ ਨੇ ਨਾ, ਉਹਨਾਂ ਕਰਕੇ ਲੋਕ ਤੁਰੇ ਫਿਰਦੇ।
ਹੂੰ।
ਇਹ ਰੌਲਾ ਤੇ ਇਸ ਗੱਲ ਦਾ ਹੈ, ਜਿਨ੍ਹਾਂ ਨੂੰ ਸਮਝ ਹੈ ਉਹ ਵੀ ਰੌਲਾ ਪਾਉਂਦੇ ਹੋਏ ਕੀ ਹੋ ਗਿਆ, ਜਿਨ੍ਹਾਂ ਨੂੰ ਨਹੀਂ ਸਮਝ ਉਹ ਕਿਲਕਾਰੀਆਂ ਮਾਰ ਕੇ ਉਹ ਵੀ ਰੌਲਾ ਪਾਉਂਦੇ ਹੋ, ਬੱਲੇ ਬੱਲੇ ਐ ਹੋ ਗਿਆ ਹੋ ਗਿਆ। ਮੈਂ ਕੱਲ ਵੀ ਬੇਨਤੀ ਕੀਤੀ ਸੀ ਕਿ ਜਿਹੜੇ ਕਹਿੰਦੇ ਸੀ ਨਾ ਸੁਖਬੀਰ ਬਾਦਲ ਪ੍ਰਧਾਨਗੀ ਛੱਡੇ ਅਕਾਲੀ ਦਲ ਮਜ਼ਬੂਤ ਹੋ ਸਕਦਾ, ਉਹਨਾਂ ਨੂੰ ਬੇਨਤੀ ਹੁਣ ਆ ਜਾਓ, ਆਓ ਅਕਾਲੀ ਦਲ ਚ ਹੁਣ ਆਓ ਮਜ਼ਬੂਤ ਕਰੀਏ। ਸੁਖਬੀਰ ਬਾਦਲ ਦਾ ਅਸਤੀਫਾ ਦੇ ਗਿਆ।
ਹੂੰ।
ਦੂਜੇ ਨੰਬਰ ਤੇ ਵੇਖੋ ਕਿੱਡੀ ਵੱਡੀ ਸ਼ਰਮ ਵਾਲੀ ਗੱਲ ਹੈ, ਵੋਟ ਕਾਂਗਰਸ ਨੂੰ ਪਾਉਂਦੇ ਆ, ਵੋਟ ਆਮ ਆਦਮੀ ਨੂੰ ਪਾਉਂਦੇ ਆ, ਵੋਟ ਬੀਜੇਪੀ ਨੂੰ ਪਾਉਣਗੇ ਤੇ ਮਜ਼ਬੂਤ ਕਹਿੰਦੇ ਅਕਾਲੀ ਦਲ ਹੋਣਾ ਚਾਹੀਦਾ।
ਹੂੰ।
ਕਮਾਲ ਦੀ ਗੱਲ ਹੈ, ਕਿੱਡੀਆਂ ਗੱਲਾਂ ਨੇ ਵੇਖੋ ਯਾਰ, ਹਾਸੋ ਹੀ ਨਾ ਨਹੀਂ ਪੰਜਾਬ ਬਣ ਗਿਆ ਤੇ ਹੋਰ ਬਣ ਕੀ ਗਿਆ। ਸੋ ਇਸੇ ਗੱਲ ਦੇ ਰੌਲੇ ਆ, ਜਿਹੜੀਆਂ ਉਹ ਤਰੱਕੀਆਂ ਕਰਵਾ ਗਿਆ, ਜਿਹੜਾ ਕੁਝ ਉਹ ਕਰਾ ਗਿਆ ਜੋ।
ਠੀਕ।